ਮੈਂ ਪਿਛਲੇ ਦਿਨਾਂ 'ਚ ਤੁਹਾਡੇ ਅਖਬਾਰਾਂ 'ਚ ਖਬਰ ਬੜੀ ਪੜ੍ਹਦਾ ਹੁੰਦਾ ਸੀ ਕਿ ਤੁਹਾਨੂੰ ਪੰਥਕ ਜਥੇਬੰਦੀਆਂ ਵੱਲੋਂ ਬੁਲਾਵੇ ਬੜੇ ਆਉਂਦੇ ਸੀਗੇ ਵੀ ਇੱਥੇ ਆਓ, ਉੱਥੇ ਆਓ, ਸ਼ਾਇਦ ਤੁਸੀਂ ਜਾਂਦੇ ਵੀ ਰਹੇ ਹੋ ਸਾਰੇ ਪਾਸੇ। ਕਿ ਉਹਨਾਂ ਪੰਥਕ ਜਥੇਬੰਦੀਆਂ ਨੇ ਵੀ ਤੁਹਾਡੀ ਬਾਂਹ ਨਹੀਂ ਫੜੀ ਜਿਹੜੇ ਤੁਹਾਨੂੰ ਲਗਾਤਾਰ ਬੁਲਾਉਂਦੇ ਰਹੇ?
ਮੈਨੂੰ ਨਾ ਇੱਕ ਜਿੱਦਾਂ ਮੋਹਰਾ ਬਣਾ ਕੇ ਆ ਜਦੋਂ ਲੁਧਿਆਣੇ ਵਾਲਾ ਕਾਂਡ ਹੋਇਆ ਤਾਂ ਸਭ ਤੋਂ ਪਹਿਲਾਂ ਮੈਂ ਇਸ਼ਤਿਹਾਰ ਆਪਣੇ ਨਾਂ ਤੇ ਛਾਪ ਕੇ ਤੇ ਇਹ ਚੱਕਿਆ, ਮੁੱਦਾ ਚੱਕਿਆ। ਜਦੋਂ ਆ ਧੁੰਮੇ ਹੋਣੀ ਸੰਤ ਸਮਾਜ ਵਾਲੇ ਇਕੱਠੇ ਹੋ ਕੇ ਅਖਬਾਰਾਂ ਵਿੱਚ ਇਹ ਆ ਜਾਂਦੇ ਆ, ਜਿੱਦਾਂ ਮੋਹਰੇ ਇਹ ਆ ਜਾਂਦੇ ਜਦੋਂ ਕੰਮ ਗਰਮ ਹੋ ਜਾਂਦਾ ਤੇ ਸ਼ੁਰੂ ਮੇਰੇ ਤੋਂ ਕਰਵਾ ਲੈਂਦੇ ਆ, ਸ਼ੁਰੂ ਮੇਰੇ ਤੋਂ ਕਰਵਾ ਕੇ ਤੇ ਮੈਨੂੰ ਫਿਰ ਪਿੱਛੇ ਸੁੱਟ ਦਿੰਦੇ ਆ, ਆਪ ਵੀ ਅਖਬਾਰਾਂ ਦੇ ਵਿੱਚ ਮੋਹਰੇ ਆ ਜਾਂਦੇ ਆ।
ਹਾਂ, ਜਿਹੜਾ ਕੰਮ ਕਰਨਾ। ਹਾਂ, ਤੇ ਇਹ ਸੰਗਤ ਨੂੰ ਵੀ ਸੋਚਣਾ ਚਾਹੀਦਾ ਵੀ ਕਿ ਕੰਮ ਕਰਨ ਵਾਲੇ ਕੌਣ ਨੇ ਤੇ ਮੋਹਰੀ ਹੋਣ ਵਾਲੇ ਕੌਣ ਹੈ। ਸੋ ਅੱਜ ਜਿਹੜੇ ਹਾਲਾਤ ਤੁਹਾਨੂੰ ਸਾਹਮਣੇ ਪੂਰਨ ਸਿੰਘ ਦੇਸਲ ਦੇ ਨਜ਼ਰ ਆ ਰਹੇ ਆ, ਕਿਸੇ ਤੁਹਾਨੂੰ ਕਹਿੰਦੇ ਜਦੋਂ ਅਸੀਂ ਵੀ ਇਹਨਾਂ ਦੇ ਘਰ ਦੇ ਹਾਲਾਤ ਵੇਖਦੇ ਹਾਂ, ਸ਼ਾਇਦ ਛੱਤ ਇੱਥੋਂ ਟੁੱਟੀ ਹੋਈ ਹੈ ਤੇ ਇੱਟਾਂ ਵਗੈਰਾ ਔਰ ਬਾਲੇ ਵਗੈਰਾ ਸਾਰੇ ਟੁੱਟ ਕੇ ਡਿੱਗੇ ਹੋਏ ਨੇ, ਕਿਸੇ ਵੀ ਟਾਈਮ ਤੇ ਛੱਤ ਵੀ ਡਿੱਗ ਸਕਦੀ ਹੈ। ਸੋ ਅੱਜ ਸਾਨੂੰ ਇਹ ਸੋਚਣਾ ਬੜਾ ਗੰਭੀਰਤਾ ਨਾਲ ਬਣਦਾ ਹੈ ਕਿ ਜੇ ਕੋਈ ਪੰਥ ਦੀ ਗੱਲ ਕਰਨ ਵਾਲਾ ਹੈ, ਜੇ ਕੋਈ ਆਵਾਜ਼ ਚੱਕਣ ਵਾਲਾ ਹੈ, ਤੇ ਜੇ ਕੋਈ ਆਪਣੇ ਸਰੀਰ ਤੇ ਦੁੱਖ ਹੰਢਾ ਕੇ ਵੀ ਆਪਣੇ ਆਪ ਨੂੰ ਦ੍ਰਿੜ ਕਰਕੇ ਬੈਠਾ ਹੈ ਔਰ ਆਪਣੇ ਪਰਿਵਾਰ ਦੇ ਨਾਲ ਆਪਣਾ ਆਪ ਵਾਰਨ ਵਾਸਤੇ ਵੀ ਤਿਆਰ ਬੈਠਾ ਹੈ, ਕਿ ਸਾਨੂੰ ਉਸ ਪਰਿਵਾਰ ਦੀ ਖੈਰ ਖਬਰ ਲੈਣੀ ਚਾਹੀਦੀ ਹੈ ਕਿ ਨਹੀਂ ਲੈਣੀ ਚਾਹੀਦੀ? ਸੋ ਸਾਨੂੰ ਹਰ ਉਹ ਚੀਜ਼ ਸੋਚਣੀ ਚਾਹੀਦੀ ਹੈ, ਹਰ ਜਿਹੜੀ ਵਿਚਾਰ ਹੈ ਉਹਦੇ ਤੇ ਗੌਰ ਕਰਨਾ ਚਾਹੀਦਾ ਕਿ ਅੱਜ ਜਿਹੜਾ ਸਾਡਾ ਕਰੋੜਾਂ ਅਰਬਾਂ ਖਰਬਾਂ ਰੁਪਏ ਜਿਹੜਾ ਯੂਜ਼ ਹੋ ਰਿਹਾ ਹੈ, ਕਿ ਉਹ ਸਹੀ ਥਾਂ ਤੇ ਯੂਜ਼ ਹੋ ਰਿਹਾ ਕਿ ਨਹੀਂ। ਕੁਝ ਕੁ ਹੋਰ ਵਿਚਾਰਾਂ ਜਿਹੜੀਆਂ ਅਜੇ ਰਹਿੰਦੀਆਂ ਨੇ ਉਹ ਅਸੀਂ ਕਰ ਲਈਏ। ਜਿਵੇਂ ਕਿ ਪਤਾ ਚੱਲਿਆ ਸੀ ਕਿ ਕੁਝ ਕੇਸ ਤੁਹਾਡੇ ਤੇ ਚੱਲ ਰਹੇ ਆ,
ਮੇਰੇ ਤੇ ਇੱਕ ਦਿੱਲੀ ਕੇਸ ਕੀਤਾ ਹੋਇਆ ਜੀ ਇਹਨਾਂ ਨੇ, ਮਾਨਹਾਨੀ ਦਾ ਮੇਰੇ ਤੇ ਕੀਤਾ।
ਉਹ ਕਿਹੜਾ ਕੇਸ ਹੈ?
ਮੈਂ ਇਹਨਾਂ ਦਾ ਇਹਨਾਂ ਆਸ਼ੂਤੋਸ਼ ਦੇ ਚੇਲਿਆਂ ਨੇ ਉੱਥੇ ਦਿੱਲੀ ਵਾਲਿਆਂ ਨੇ।
ਕਿਹਨੇ ਕੀਤਾ? ਅੱਛਾ ਜੀ,
ਇੱਕ ਦੇਹਰਾਦੂਨ ਕੀਤਾ, ਉਹ ਮੇਰੇ ਤੇ ਫੌਜਦਾਰੀ ਦਾ ਕੇਸ ਹੈ ਜੀ।
ਅੱਛਾ ਜੀ।
ਇਹ ਤੇ ਮਾਨਹਾਨੀ ਦਾ ਕੀਤਾ ਜੀ ਇਹਨਾਂ ਨੇ, ਸਾਡੇ ਪਖੰਡੀ ਕਿਹਾ, ਸਾਡੇ ਗੁਰੂ ਨੂੰ ਇਹਨੇ ਇਹੋ ਜਿਹਾ ਲਫ਼ਜ਼ ਬੋਲੇ ਆ, ਮੇਰੇ ਮੂੰਹੋਂ ਨਿਕਲ ਗਿਆ ਸੀ ਕੁੱਤਾ, ਵੀ ਇਹੋ ਜਿਹੇ ਕੁੱਤੇ ਨੂੰ ਮੂੰਹ ਨਹੀਂ, ਉਹ ਇਹਨਾਂ ਨੇ ਮੇਰੇ ਤੇ ਕੇਸ ਕਰ ਦਿੱਤਾ। ਉਹ ਮੇਰੇ ਖਿਲਾਫ ਵੀ ਚਲੇ ਗਿਆ ਸੀ ਤੇ ਹੁਣ ਮੈਂ ਹਾਈ ਕੋਰਟ ਦੇ ਵਿੱਚ ਦੁਬਾਰਾ ਅਪੀਲ ਕੀਤੀ ਆ। ਉਹ ਕੇਸਾਂ ਦੇ ਤਕਰੀਬਨ ਮੈਨੂੰ ਇਹ ਦੋ ਤਿੰਨਾਂ ਕੇਸਾਂ ਨੇ ਬਰਬਾਦ ਕੀਤਾ। ਮੈਨੂੰ ਦੀਆਂ ਫੀਸਾਂ ਦੇਣੀਆਂ, ਮੈਂ ਬਹੁਤ ਹੀ ਔਖਾ ਹੋ ਕੇ ਪਤਾ ਨਹੀਂ ਵਿਆਜੀ ਪੈਸੇ ਲੈ ਲੈ ਕੇ ਘਰ ਆਪਣਾ ਜਿਹੜਾ ਪਿਛਲਾ ਉਹ ਗਹਿਣੇ ਰੱਖ ਕੇ ਤੇ ਮੈਂ ਵਕੀਲਾਂ ਦੀਆਂ ਫੀਸਾਂ ਭਰਦਾ।
ਬੜੀ ਗੰਭੀਰਤਾ ਨਾਲ ਸੋਚਣ ਵਾਲਾ ਜਿਹੜਾ ਵਿਸ਼ਾ ਹੈ ਕਿ ਜੀ ਕਿਹੋ ਜਿਹੇ ਹਾਲਾਤਾਂ ਦੇ ਵਿੱਚੋਂ ਨਿਕਲ ਰਹੇ ਨੇ ਤੇ ਔਰ ਸਾਡੀ ਕੋਲ। ਅੱਛਾ, ਇੱਕ ਤੁਸੀਂ ਚੀਜ਼ ਹੋਰ ਬੜੀ ਖਾਸ ਨੋਟ ਕਰੋ ਕਿ ਇਹਨਾਂ ਨੇ ਕਿਸੇ ਇੱਕ ਬੰਦੇ ਦੇ ਖਿਲਾਫ ਗੱਲ ਕਹੀ ਤੇ ਇਹਨਾਂ ਦੇ ਉੱਪਰ ਦੋ ਦੋ ਥਾਂ ਤੇ ਮਾਨਹਾਨੀ ਦੇ ਜਿਹੜੇ ਦਾਅਵੇ ਠੋਕੇ ਗਏ। ਇੱਕ ਗੱਲ ਦਾ ਧਿਆਨ ਦਿਓ, ਉਹ ਪਰਸਨ ਹੈ ਜਿਹੜਾ ਸਿੱਧਾ ਦਰਬਾਰ ਸਾਹਿਬ ਤੇ ਝੋਨਾ ਲਾਉਣ ਦੀ ਗੱਲ ਕਰਦਾ ਤੇ ਕਿਸੇ ਨੇ ਉੱਤੇ ਕੇਸ ਨਹੀਂ ਠੋਕਿਆ। ਇਹ ਵੀ ਦੇਖੋ ਨਾ ਕਿ ਇਹਨਾਂ ਨੇ ਇੱਕ ਪਰਸਨ ਦੇ ਖਿਲਾਫ ਗੱਲ ਕੀਤੀ ਔਰ ਪੂਰੇ ਸਬੂਤਾਂ ਸਮੇਤ ਔਰ ਪੂਰੇ ਦਲੀਲ ਨਾਲ ਗੱਲ ਕੀਤੀ ਹੈ ਤੇ ਉਹਨਾਂ ਦੇ ਪੈਰੋਕਾਰਾਂ ਨੇ ਦੋ ਦੋ ਕੇਸ ਇਹਨਾਂ ਦੇ ਉੱਪਰ ਠੋਕੇ ਹੋਏ ਆ ਤੇ ਵਿਚਾਰੇ ਖੱਜਲ ਖੁਆਰ ਹੋਏ ਪਏ ਨੇ। ਤੇ ਇੱਕ ਪਾਸੇ ਸੁਪਰੀਮ ਪਾਵਰ ਨੂੰ ਚੈਲੰਜ ਕਰਦਾ ਵੀ ਉੱਥੇ ਝੋਨਾ ਲਾਉਣ ਦੀ ਗੱਲ ਕਰਦਾ ਤੇ ਕੋਈ ਅੱਗੇ ਹੋ ਕੇ ਗੱਲ ਨਹੀਂ ਕਰਦਾ ਪਿਆ। ਹਰ ਚੀਜ਼ ਸੋਚ ਵਿਚਾਰ ਕੇ ਚੱਲਣ ਦੀ ਲੋੜ ਹੈ ਕਿ ਅਸੀਂ ਆਪਣੇ ਜਿਹੜੇ ਉਦਮੀ ਵੀਰ ਨੇ, ਜਿਹੜੇ ਸਾਡੇ ਦ੍ਰਿੜ ਨਿਸ਼ਚਾ ਰੱਖਣ ਵਾਲੇ ਵੀਰ ਹੈ, ਕਿ ਅਸੀਂ ਉਹਨਾਂ ਨੂੰ ਏਦਾਂ ਇਕੱਲੇ ਛੱਡ ਕੇ ਚੱਲਣਾ। ਜੇ ਆਪਾਂ ਐਵੇਂ ਇਕੱਲੇ ਹੀ ਛੱਡ ਕੇ ਚੱਲਾਂਗੇ ਤਾਂ ਹਾਂਜੀ,
ਲੁਧਿਆਣੇ ਵਾਲੀ ਘਟਨਾ ਜਿਹੜੀ ਪਿੱਛੇ ਸਿੰਘ ਆਪਣੇ ਸ਼ਹੀਦ ਹੋਏ, ਜ਼ਖਮੀ ਹੋਏ ਸਨ,
ਜੀ ਜੀ, ਹਾਂ ਹਾਂ,
ਉਹ ਫੋਟੋਆਂ ਹੈਗੀਆਂ, ਦਿਖਾਲਤਾ ਇਹਨਾਂ ਨੂੰ।
ਇਸ ਤੋਂ ਇਲਾਵਾ ਇਹ ਆਪਣੇ ਪੇਪਰਾਂ ਰਾਹੀਂ ਵੀ ਗੁਰਮਤਿ ਨੂੰ ਮਲਗੋਬਾ ਕਰ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਜੀ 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 ਜੀ,
ਉਹ ਤਾਂ ਕੋਈ ਸਪਸ਼ਟ ਹੈਗਾ। ਹਾਂਜੀ, ਇਹ ਤਾਂ ਸਾਡੀ ਜਥੇਬੰਦੀਆਂ ਦੀ ਢਿੱਲ ਹੈਗੀ, ਉਹ ਇਹਨਾਂ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਢਿੱਲ ਹੈ, ਢਿੱਲ ਹੈ। ਹਾਂ, ਕਾਨੂੰਨੀ ਕਾਰਵਾਈ ਪਹਿਲਾਂ ਹੋਣੀ ਚਾਹੀਦੀ ਹੈ। ਔਰ ਜਿਸ ਹਿਸਾਬ ਨਾਲ ਦੇਖੋ ਇੱਕ ਸਾਹਮਣੇ ਪ੍ਰੂਫ ਨੇ ਬੈਠੇ ਹੋਏ ਕਿ ਉੱਥੇ ਇਹ ਕੁਝ ਹੁੰਦਾ, ਚਾਹੇ ਉੱਥੇ ਜਿਵੇਂ ਹੁਣ ਇਹਨਾਂ ਨੇ ਕੁੜੀਆਂ ਨੂੰ ਉੱਥੇ ਭੇਟ ਕਰਨ ਦੀ ਗੱਲ ਕਹੀ, ਉੱਥੇ ਕੁੜੀਆਂ ਨੂੰ ਪੇਸ਼ ਕੀਤਾ ਜਾਂਦਾ ਹੈ ਜਾਂ ਹੋਰ ਅਨੇਕਾਂ ਤਰੀਕੇ ਦੇ ਜਿਹੜੇ ਉੱਥੇ ਜਿਹੜੀਆਂ ਵੀ ਨਜਾਇਜ਼ ਗੱਲਾਂ ਹੁੰਦੀਆਂ ਨੇ ਤੇ ਉਹਦੇ ਖਿਲਾਫ ਜਦ ਕਿ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰ ਰਿਹਾ, ਉਹ ਹੋਰ ਵੀ ਕੋਈ ਕਰ ਰਿਹਾ, ਘੱਟੋ ਘੱਟ ਜਿਹੜੀਆਂ ਸਾਡੀਆਂ ਪੰਥਕ ਕਹਾਣ ਵਾਲੀਆਂ ਜਥੇਬੰਦੀਆਂ ਨੇ, ਜਿਹੜਾ ਬੰਦਾ ਕਰ ਰਿਹਾ ਘੱਟੋ ਘੱਟ ਉਹਦੀ ਸਪੋਰਟ ਤਾਂ ਕਰਨ। ਕੀ ਤੁਸੀਂ ਇਸ ਬਾਰੇ ਕੀ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਮੇਰੇ ਮੱਕੜ ਨੇ, ਮੈਂ ਅਰਜੀ ਲੈ ਕੇ ਮੱਕੜ ਕੋਲ ਗਿਆ ਵੀ ਮੇਰਾ ਐਕਸੀਡੈਂਟ ਹੋ ਗਿਆ, ਮੇਰੀ ਕੋਈ ਸਹਾਇਤਾ ਕੀਤੀ ਜਾਵੇ। ਉਹਨੇ ਮੇਰੀ ਅਰਜੀ ਚੱਕ ਕੇ ਬਾਹਰ ਮਾਰੀ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਐਕਸੀਡੈਂਟ ਤੋਂ 2 ਮਹੀਨੇ ਦੇ ਬਾਅਦ ਦੀ।
ਐਕਸੀਡੈਂਟ ਕਦੋਂ ਹੋਇਆ? ਕਿੰਨਾ?
ਇਹ 24/8 ਨੂੰ ਹੋਇਆ ਮੇਰਾ ਐਕਸੀਡੈਂਟ। ਹਾਂਜੀ, ਤੇ ਦਬਕੇ ਮਾਰ ਕੇ ਤੇ ਮੇਰੀ ਅਰਜੀ ਵੀ ਚੱਕ ਕੇ ਬਾਹਰ ਸੁੱਟ ਦਿੱਤੀ ਉਹਨੇ।
24/8/2011 ਨੂੰ। ਓਕੇ, ਤੇ ਤੁਸੀਂ ਦੱਸਿਆ ਨਹੀਂ ਵੀ ਮੈਂ ਕੌਣ ਆ, ਕੀ ਮੇਰੇ ਨਾਲ?
ਬੜੀ ਦੁੱਖ ਦੀ ਗੱਲ ਹੈ।
ਅਗਰ ਮੈਂ ਦੱਸਦਾ ਆ ਤਾਂ ਮੇਰੇ ਨਾਲ ਇਹ ਲੋਕ ਜਿਹੜੇ ਆ ਇਹ ਟੁੱਟਣਗੇ, ਉਹ ਸਾਦਾ ਨੂੰ ਪੂਰਾ ਸਾਬਤ ਹੋਊਗਾ ਵੀ ਇਹ ਸਿੱਖ ਕੌਮ ਦੇ ਨਾਲੋਂ ਵੱਖਰਾ ਹੋ ਗਿਆ। ਮੈਂ ਸ਼ਰਮ ਦਾ ਮਾਰਾ ਇਹਨਾਂ ਲੋਕਾਂ ਦੀ ਮੈਂ ਗੱਲ ਹੀ ਨਹੀਂ ਕਰਦਾ। ਅਗਰ ਮੈਂ ਗੱਲ ਇਹਨਾਂ ਦੇ ਖਿਲਾਫ ਕਰੂੰਗਾ, ਮੈਂ ਸਿੱਖ ਕੌਮ ਦੇ ਜਾਂ ਸਿੱਖ ਦੇ ਆਗੂਆਂ ਦੇ, ਤਾਂ ਮੈਂ ਆਪਣੇ ਆਪ ਹੀ ਕਮਜ਼ੋਰ ਹੋ ਜਾਊਂਗਾ।
ਤੋ ਹਜੇ ਤੇ ਇਹਨਾਂ ਨੂੰ ਡਰ ਹੈਗਾ ਹੀ ਆ ਵੀ ਚੱਲ ਵੀ ਇਹਦੇ ਨਾਲ ਕੌਮ ਜੁੜੀ ਆ, ਉਹ ਉਹਦੀ ਮਰਜ਼ੀ ਆ, ਜੇ ਨਹੀਂ ਵੀ ਦਿੱਤੇ ਤੇ ਉਹਦਾ ਵੀ ਭਲਾ ਹੋਵੇ, ਪਰ ਉਹਦਾ ਫਰਜ਼ ਬਣਦਾ ਸੀ ਮੈਨੂੰ।
ਉਹਦੇ ਪਿਓ ਦੇ ਗੁਰੂ ਕੀ ਗੋਲਕ ਵਾ ਹੈ।
ਬਿਲਕੁਲ।
ਹਾਂ, ਗੁਰੂ ਕੀ ਗੋਲਕ ਵਾ, ਗਰੀਬਾਂ ਵਾਸਤੇ ਆ, ਉਹਦੀ ਕੋਈ ਆਪਣੀ ਨਿੱਜੀ ਸੰਪਤੀ ਤੇ ਨਹੀਂ ਗੀ।
ਬਿਲਕੁਲ।
ਹਾਂਜੀ।
ਜੇ ਇਸ ਵੇਲੇ ਜਿੱਦਾਂ ਮੈਂ ਬੜਾ ਆਰਥਿਕ ਤੌਰ ਤੋਂ ਬਹੁਤ ਕਮਜ਼ੋਰ ਆ, ਅਗਰ ਮੈਂ ਆਪਣੀ ਲਾਈਨ ਤੇ ਸਹੀ ਲੱਗਾ ਰਹਿੰਦਾ ਤੇ ਇਸ ਵੇਲੇ ਮੈਂ ਹੰਸ ਦੇ ਤੇ ਸਲੀਮ ਹੋਣਾਂ ਦੇ, ਸਾਬਰ ਕੋਟੀ ਹੋਣਾਂ ਦੇ ਬਰਾਬਰ ਦੇ ਗਾਉਣ ਵਾਲਾ। ਤੇ ਮੈਂ ਤਾਂ ਅੱਜ ਦਾ ਹੁਣ ਮੈਂ ਸਾਰੇ ਮਿਕਸ ਕੀਤੇ ਆ, ਤੇ ਲਾਈਟਾਂ ਵਾਲਾ ਤੇ ਪਨਿਆਰਾਂ ਵਾਲਾ, ਉਹ ਮੈਂ ਤੁਹਾਨੂੰ ਜੇ ਚਾਹੋ ਤਾਂ
ਮੈਨੂੰ ਲੱਗਦਾ ਇਹਦੇ ਨਾਲ ਵਿਸ਼ਾ ਥੋੜਾ ਜਿਹਾ ਅਲੱਗ ਟੱਚ ਹੋ ਜਾਣਾ ਹੈ, ਤੇ ਜੇ ਤੁਸੀਂ ਇਸ ਖੇਤਰ ਵਿੱਚ ਆਉਣਾ ਚਾਹੁੰਦੇ ਹੋ ਤੇ ਹੋਰ ਲੱਚਰ ਗਾ ਕੇ ਤੇ ਸ਼ਾਇਦ ਤੁਸੀਂ ਅੱਜ ਕਰੋੜਾਂ ਅਰਬਾਂ ਖਰਬਾਂ ਬਣਾ ਚੁੱਕੇ ਹੁੰਦੇ, ਪਰ ਸ਼ਾਇਦ ਤੁਹਾਡੇ ਅੰਦਰ ਦੀ ਕੋਈ ਸੋਚ ਕੁਝ ਹੋਰ ਸੀ ਕਿ ਨਹੀਂ, ਅਸੀਂ ਲੋਕਾਂ ਨੂੰ ਅਵਗਤ ਕਰਾਉਣਾ ਆਉਣ ਵਾਲੀਆਂ ਕੁਰੀਤੀਆਂ ਤੋਂ।
ਮੈਂ ਬਣਾ ਲੈਂਦੀ।
ਤੇ ਸੋ
ਜੇ ਕਿ ਕੈਸਟ ਦੇ ਵਿੱਚ, ਕੈਸਟ ਰਾਹੀਂ ਮੈਂ ਇਹ ਜਨਤਾ ਨੂੰ ਇੱਕ ਸੁਚੇਤ ਕਰਨਾ ਚਾਹੁੰਦਾ। ਜਿੱਦਾਂ ਹੁਣ ਮੈਂ ਇੱਕ ਇਹਨਾਂ ਦੇ ਤਿੰਨਾਂ ਪਖੰਡੀਆਂ ਦਾ ਗਾਣਾ ਤਿਆਰ ਕੀਤਾ। ਸਾਧਾਂ ਦਿਆਂ ਡੇਰਿਆਂ 'ਚ ਹੋ ਕਦੇ ਨਹੀਂ ਹੋ ਜਾਈਦਾ, ਦੰਬੀਆਂ ਪਖੰਡੀਆਂ ਦੇ ਗਲਾਂ 'ਚ ਨਹੀਂ ਆਈਦਾ। ਸਾਧਾਂ ਦਿਆਂ ਡੇਰਿਆਂ 'ਚ ਕਦੇ ਨਹੀਂ ਹੋ ਜਾਈਦਾ। ਨੂਰ ਮਹਿਲ ਵਿੱਚ ਬੈਠਾ ਲੈਟ ਜਿਹੀ ਜਗਾਉਂਦਾ ਆ, ਝੂਠ ਦੀ ਦੁਕਾਨ ਕੋਈ ਸਰਸੇ ਚਲਾਉਂਦਾ ਆ। ਪਨਿਆਰਾਂ ਵਿੱਚ ਬੈਠਾ ਰੌਲਾ ਪਾਉਂਦਾ ਕੋਈ ਖੁਦਾਈ ਦਾ। ਸਾਧਾਂ ਦਿਆਂ ਡੇਰਿਆਂ 'ਚ ਓਏ ਕਦੇ ਨਹੀਂ ਹੋ ਜਾਈਦਾ। ਇਹਨੂੰ 8 ਗੀਤ ਮੈਂ ਤਿਆਰ ਕੀਤੇ। ਇੱਕ ਪਹਿਲਾ ਜਿਹੜਾ ਫਸਟ ਗੀਤ ਮੇਰਾ, ਉਹ ਇਹਨੂੰ ਮੈਂ ਬਿਹਾਰ 'ਚੋਂ ਤੋਰਿਆ।
ਅੱਛਾ,
ਬਿਹਾਰ ਦੇ ਵਿੱਚੋਂ ਇਹ ਇਸ ਤਰੀਕੇ ਨਾਲ ਤੋਰਿਆ ਵੀ ਨਾਂ ਕਿੱਦਾਂ ਚੇਂਜ ਕਰਨਾ ਇਹਨੇ, ਇੱਥੇ ਆਣ ਕੇ ਕੀ ਕਰਤੂਤਾਂ ਕਰੂਗਾ।
ਚਲੋ ਤੁਹਾਡੀ ਐਲਬਮ ਬਾਰੇ ਤੇ ਅਸੀਂ ਆਪ ਵਿਚਾਰ ਕਰਦੇ ਹਾਂ, ਤੁਹਾਡੀ ਜਲਦੀ ਐਲਬਮ ਕੋਸ਼ਿਸ਼ ਕਰਾਂਗੇ। ਇੱਕ ਚੀਜ਼ ਜਿਹੜੀ ਹੋਰ ਜ਼ਰੂਰੀ ਨੋਟ ਕਰਨ ਵਾਲੀ ਹੈ, ਨੂਰ ਮਹਿਲ ਦੇ ਵਿੱਚ ਬੈਠ ਕੇ ਹੀ ਤੁਸੀਂ ਨੂਰਮਹਿਲੀਏ ਦਾ ਵਿਰੋਧ ਕਰ ਰਹੇ ਹੋ, ਤੁਹਾਨੂੰ ਇੱਥੇ ਫਿਰ ਕਿਹੋ ਜਿਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮਤਲਬ ਪੁਲਿਸ ਤੋਂ ਬੜਾ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਬੜਾ ਪੁਲਿਸ ਤੋਂ ਕੁਟਾਉਂਦੇ ਰਹੇ ਮੈਨੂੰ ਅੰਦਰ ਵੀ ਕਰਵਾ ਦਿੰਦੇ ਸੀਗੇ। ਫਿਰ ਏਦਾਂ ਕੁਝ ਬੰਦਿਆਂ ਨੇ ਮੈਨੂੰ ਛੁਡਾ ਲੈਣਾ। ਮੇਰਾ ਇੱਕ ਜਿੱਦਾਂ ਮਤਲਬ ਬਜ਼ੁਰਗ ਸੀਗੇ ਸਾਡੇ, ਮੇਰੇ ਚਾਚਾ ਜੀ ਲੱਗਦੇ ਸੀਗੇ, ਉਹ ਬਹੁਤ ਵਿਦਵਾਨ ਸੀਗੇ ਤੇ ਉਹ ਤਰਕਸ਼ੀਲ ਦੇ ਪ੍ਰਧਾਨ ਵੀ ਸੀ punjab ਦੇ। ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ। ਉਸ ਤੋਂ ਬਾਅਦ ਫਿਰ ਵਦੰਤੀ ਸਾਹਿਬ ਨੇ ਵੀ ਮੇਰੇ ਸਾਥ ਦਿੱਤਾ ਅੰਦਰ ਕਤੀ। ਅਗਰ ਸਾਹਮਣੇ ਉਹਨੂੰ ਖਾਰਜ ਕਰ ਦਿੰਦੇ, ਪਹਿਲਾਂ ਹੀ ਕਰ ਦਿੰਦੇ, ਤੇ ਉਹ ਅੰਦਰ ਖਾਤੇ ਮੇਰੀ ਉਹ ਮਦਦ।
ਗਿਆਨੀ ਕੇਵਲ ਸਿੰਘ ਨੇ ਵੀ ਮੇਰੀ ਮਦਦ ਕੀਤੀ ਹੈ ਜੀ। ਹਾਂਜੀ, ਉਹਨਾਂ ਨੇ ਵੀ ਕਾਫੀ ਮੇਰਾ ਜਿੱਦਾਂ ਸਾਥ ਦਿੱਤਾ।
ਮੈਨੂੰ ਪਤਾ ਇੱਥੇ ਆਏ ਸੀ ਉਹਨਾਂ ਨੇ।
ਹਾਂਜੀ, ਇੱਥੇ ਮੇਰੇ ਨੂੰ ਬੁਲਾਇਆ ਵੀ ਸੀਗਾ ਉਹਨਾਂ ਨੇ, ਗਿਆਨੀ ਕੇਵਲ ਸਿੰਘ ਜੀ ਨੇ ਮੈਨੂੰ ਮੰਡੀ ਦੇ ਵਿੱਚ ਬੁਲਾਇਆ ਵੀ ਸੀਗਾ। ਉਦੋਂ ਬਦੰਤੀ ਸਾਹਿਬ ਵੀ ਆਏ ਸੀਗੇ ਤੇ ਸਿੰਘ ਸਾਹਿਬ ਵੀ ਆਏ ਸੀਗੇ ਤੇ ਮੈਨੂੰ ਸਟੇਜ ਤੇ ਵੀ ਬੁਲਾਇਆ ਸੀ ਉਹਨਾਂ ਨੇ। ਤੇ ਮੈਂ ਉਹ ਜਾਂ
ਇਹ ਇਸ ਵੇਲੇ ਪੰਥ ਦੀ ਸਹਾਇਤਾ ਦਾ ਪਾਤਰ ਜੋ ਮੈਂ ਹਾਲਤ ਦੇਖ ਰਿਹਾ ਹਾਂ, ਖੰਡਰ ਪਿਆ ਘਰ, ਹਾਂਜੀ, ਰੋਟੀ ਪਕਾਉਣ ਲਈ ਦੇਖੋ ਬਾਲਣ ਵੀ ਮੁਸ਼ਕਲ ਮਿਲਣ ਰਿਹਾ, ਤੇ ਇਹ ਜਿਹੀ ਹਾਲਤ ਵਿੱਚ ਸਮੁੱਚੇ ਪੰਥ ਦਰਦੀਆਂ ਨੂੰ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਆਰਥਿਕ ਤੌਰ ਤੇ ਖੁਸ਼ਹਾਲ ਕੀਤਾ, ਉਹਨਾਂ ਦਾ ਫਰਜ਼ ਬਣਦਾ ਇਹ ਇਹਨਾਂ ਲੋਕਾਂ ਦੀ ਸਹਾਇਤਾ ਕਰਨ।
ਜੀ ਜੀ, ਹੂੰ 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 ਫਰਜ਼ ਬਣਦਾ ਜੀ ਜੀ।
ਹਾਂਜੀ, ਤੇ ਹੋਰ ਸਾਡੇ ਕੋਲ ਕਾਹਦੇ ਵਾਸਤੇ ਆ, ਮੈਂ ਕੀ ਕਰਨੀ ਆ?
ਹਾਂ ਹਾਂ, ਕਿੰਨੀਆਂ ਬਿਲਡਿੰਗਾਂ ਬਣਾ ਲੈਣੀਆਂ ਨੇ ਆਪਾਂ?
ਹਾਂਜੀ, ਮੈਂ ਬਣਾ ਲੈ ਜਣੀਆਂ।
ਹਾਂ, ਕਿੰਨੀਆਂ ਬਿਲਡਿੰਗਾਂ ਬਣਾ ਲੈਣੀਆਂ ਨੇ?
ਹਾਂ,
ਕਿਸੇ ਨੇ ਬਿਲਡਿੰਗਾਂ ਬਿਲਡਿੰਗਾਂ ਬਣਾ ਕੇ ਰੱਖ ਲੈਣੀਆਂ ਨੇ। ਅੱਜ ਲੋੜ ਜਿਹੜੀ ਹੈ ਉਹ ਸਾਹਮਣੇ ਨਜ਼ਰ ਆ ਰਹੀ ਹੈ।
ਮੈਂ ਤਾਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਜੋ ਵੀ ਸਹਾਇਤਾ ਕਰ ਸਕਦੇ ਨੇ, ਯੋਗ ਸਹਾਇਤਾ ਇਹਨਾਂ ਦੀ ਕਰਨ, ਇਹ ਲੋੜਵੰਦ ਹੈ।
ਹਾਂ ਜੀ ਜੀ।
ਹਾਂਜੀ,
ਮੈਂ ਚਾਹੁੰਦਾ ਕਿ ਤੁਸੀਂ ਆਪ ਜਿਹੜੀ ਵੀ ਸਿੱਖ ਸੰਗਤ ਇਸ ਵੇਲੇ ਦੇਖੇਗੀ ਸਾਰੇ ਵੀਡੀਓ ਨੂੰ ਔਰ ਜੋ ਹਕੀਕਤ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਤੁਸੀਂ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਵੱਲੋਂ?
ਅਪੀਲ ਤਾਂ ਚਲੋ ਖੈਰ, ਮੈਂ ਮੇਰੀ ਜਿਹੜੀ ਜ਼ਮੀਰ ਹੈ ਇਜਾਜ਼ਤ ਵੀ ਨਹੀਂ ਦਿੰਦੀ ਕਿ ਮੈਂ ਇਹਨਾਂ ਨੂੰ ਕੋਈ ਵੰਗਾਰ ਪਾਵਾਂ। ਬਾਕੀ ਸੰਗਤ ਨੂੰ ਸਾਰਾ ਪਤਾ ਹੀ ਹੈਗਾ ਕਿ ਮੈਂ ਕਿਹੋ ਜਿਹੇ ਹਾਲਾਤਾਂ ਵਿੱਚ ਦੀ ਗੁਜ਼ਰਦੇ ਹਾਂ ਤੇ ਕਿਹੋ ਜਿਹੇ ਮਤਲਬ ਇਹਨਾਂ ਪਖੰਡੀਆਂ ਦਾ ਵਿਰੋਧ ਕਰਨਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ। ਆਮ ਇੱਥੇ ਵੱਡੇ ਵੱਡੇ ਜਿਹੜੇ ਹੈਗੇ ਆ, ਉਹਨਾਂ ਦੀਆਂ ਲੱਤਾਂ ਕੰਬ ਜਾਂਦੀਆਂ ਆਸ਼ੂਤੋਸ਼ ਦਾ ਨਾਂ ਸੁਣ ਕੇ। ਔਰ ਨਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਤੇ ਕੁਛ ਚਿਰ ਪਹਿਲਾਂ SSP ਸੀਗਾ, ਉਹ ਕਹਿੰਦੇ ਗਨਮੈਨ ਲੈ ਲੈ। ਮੈਂ ਕਿਹਾ ਮੇਰੇ ਵਾਲੇ ਗਨਮੈਨ ਵੀ ਤੁਸੀਂ ਇਹਨੂੰ ਦੇ ਦਿਓ ਤੇ ਮੇਰਾ ਗਨਮੈਨ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਆ। ਜਿਹਦਾ ਗਨਮੈਨ ਗੁਰੂ ਨਾਨਕ ਦੇਵ ਜੀ ਹੋਵੇ ਉਹਨੂੰ ਕੋਈ ਖਤਰਾ ਨਹੀਂਗਾ। ਬਾਕੀ ਇਹ ਸੰਗਤ ਨੂੰ ਚਾਹੀਦਾ ਕਿ ਮੇਰੀ ਮਦਦ ਕਰਨੀ ਬਣਦੀ ਆ ਜਾਂ ਨਹੀਂ ਬਣਦੀ।
ਇਹਦੇ ਕੋਲੋਂ ਕੰਮ ਲਿਆ ਜਾ ਸਕਦਾ, ਜਿਸ ਢੰਗ ਨਾਲ ਇਹ ਸੰਗੀਤਕਾਰ ਵਾ ਔਰ ਇਹ ਵਧੀਆ ਕਵਿਤਾ ਲਿਖ ਰਿਹਾ, ਤੇ ਸੁਣੇ ਬੋਲ, ਤੇ ਜੇ ਇਹਨੂੰ ਅਸੀਂ ਯੋਗ ਢੰਗ ਨਾਲ ਵਰਤੀਏ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਪਖੰਡੀਆਂ ਬਾਰੇ ਜਾਣਕਾਰੀ ਦੇ ਸਕਦੇ ਵਧੀਆ, ਲੋਕ ਜਾਗਰੂਕ ਹੋ ਸਕਦੇ ਨੇ ਔਰ ਇਹਨਾਂ ਦੱਬੀਆਂ ਦੇ ਜਾਲ ਤੋਂ ਬਚ ਸਕਦੇ ਨੇ।
ਜੀ ਜੀ ਜੀ। ਹੂੰ ਹੂੰ ਹਾਂ, ਚੰਗੀ ਜਾਣਕਾਰੀ ਦੇ ਸਕਦੇ ਹਾਂ, ਨਵੇਂ ਮਾਧਿਅਮ ਨਾਲ ਦੇ ਸਕਦੇ। ਬਿਲਕੁਲ ਬਿਲਕੁਲ।
ਇਹ ਜਿਹੜੀ ਕਲਾ ਹੈ ਬਹੁਤ ਵਧੀਆ ਇਹਨਾਂ ਕੋਲ।
ਠੀਕ ਹੈ ਜੀ, ਇੰਨੀਆਂ ਕੁ ਵਿਚਾਰਾਂ ਦੇ ਨਾਲ ਹੁਣ ਆਪਾਂ ਸੰਗਤ ਕੋਲੋਂ ਖਿਮਾ ਮੰਗਾਂਗੇ। ਇਹ ਸਨ ਜੀ ਸਾਡੇ ਨਾਲ ਪੂਰਨ ਸਿੰਘ ਦੇਸਲ ਜੀ ਤੇ ਗਿਆਨੀ ਜਗਤਾਰ ਸਿੰਘ ਜਾਚਕ ਜੀ, ਜਿਨ੍ਹਾਂ ਨੇ ਤੁਹਾਨੂੰ ਅੱਜ ਜੋ ਵੀ ਇਸ ਵੀਰ ਦੇ ਨਿੱਜੀ ਹਾਲਾਤ ਨੇ ਇਸ ਵੇਲੇ, ਜੋ ਪਰਿਵਾਰਕ ਹਾਲਾਤ ਨੇ ਤੇ ਜੋ ਇਹਨਾਂ ਦਾ ਇਸ ਵੇਲੇ ਆਰਥਿਕ ਪੱਧਰ ਹੈ, ਉਹ ਤੁਹਾਨੂੰ ਰੂਬਰੂ ਕਰਵਾਇਆ ਕਿ ਕਿਸ ਤਰ੍ਹਾਂ ਇਸ ਵੇਲੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ ਔਰ ਇਹਨਾਂ ਹਾਲਾਤਾਂ ਵਿੱਚ ਆਉਣ ਦਾ ਕਾਰਨ ਕੀ ਹੈ।
ਸੋ ਸਾਨੂੰ ਸੋਚਣਾ ਬਣਦਾ ਹੈ ਕਿ ਸ਼ਾਇਦ ਇਹ ਇਹਨਾਂ ਦਾ ਨਿੱਜੀ ਮਸਲਾ ਨਹੀਂ ਹੈ ਜਾਂ ਸਿਰਫ ਇਹਨਾਂ ਦਾ ਪਰਿਵਾਰਕ ਮਸਲਾ ਨਹੀਂ ਹੈ, ਇਹ ਪੂਰੇ ਪੰਥ ਦੀ ਵਾਗਡੋਰ ਫੜ ਕੇ ਚੱਲੇ ਨੇ ਤੇ ਪੰਥ ਨੂੰ ਵੀ ਚਾਹੀਦਾ ਕਿ ਇਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣ, ਤਾਂ ਜੋ ਕਿ ਇਹ ਆਪਣੇ ਨੂੰ ਇਕੱਲਾ ਮਹਿਸੂਸ ਨਾ ਕਰਨ। ਇਹਨਾਂ ਦਾ ਜੋ ਵੀ ਅਕਾਊਂਟ ਨੰਬਰ ਔਰ ਮੋਬਾਈਲ ਨੰਬਰ ਨਾਲ ਹੀ ਵੀਡੀਓ 'ਚ ਪਬਲਿਸ਼ ਕਰ ਦਿੱਤਾ ਜਾਏਗਾ। ਜੋ ਵੀ ਸੱਜਣ ਸਮਝਦੇ ਨੇ ਕਿ ਉਹਨਾਂ ਦੀ ਜਿਹੜੀ ਦਸਵੰਧ ਰੂਪੀ ਮਾਇਆ ਹੈ, ਜੋ ਉਹ ਲਗਾਉਣਾ ਚਾਹੁੰਦੇ ਨੇ ਸਹੀ ਪਾਸੇ, ਉਹ ਜ਼ਰੂਰ ਕੁਝ ਹਿੱਸਾ ਪੂਰਨ ਸਿੰਘ ਦੇਸਲ ਜੀ ਨੂੰ ਭੇਜਣ, ਤਾਂ ਜੋ ਕਿ ਇਹਨਾਂ ਦਾ ਜਿਹੜਾ ਇਸ ਵੇਲੇ ਹਾਲਾਤ ਨੇ ਉਹ ਸੁਖਾਲੇ ਹੋ ਸਕਣ। ਇੰਨੀਆਂ ਕੁ ਬੇਨਤੀਆਂ ਦੇ ਨਾਲ ਆਪ ਜੀ ਦੇ ਕੋਲੋਂ ਖਿਮਾ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।